ਹੁਣ 1 ਵੱਜਣ ਵਾਲਾ ਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਮੈਂ ਆਪਣਾ ਹੌਲੀਡੇ ਹੋਮਵਰਕ ਕਰਦੀ ਪਈ ਸੀਗੀ ਤੇ ਮੰਮਾ ਹੋ ਗਏ ਤਿਆਰ?
ਹਾਂ ਨਾਲੇ ਬਾਜ਼ਾਰ ਚੱਲੀ ਆ ਹਰਮਨ।
ਤੇ ਮੈਂ ਆਪਣਾ ਕਰਦੀ ਪਈ ਸੀ ਹੋਮਵਰਕ ਕੱਲ ਤੋਂ ਮੈਂ ਜਾਣਾ ਆ ਸਕੂਲ।
ਹਮ।
ਤੇ ਹਰਮਨ ਆਉਣ ਲੱਗਾ ਆ ਬਾਜ਼ਾਰ ਜਾਣਾ। ਮੰਮਾ ਕੀ ਬਣਾਉਣਾ ਅੱਜ ਸ਼ਾਮੀ ਫਿਰ?
ਅੱਜ ਮੈਂ ਦੁਪਹਿਰੇ ਕੁਛ ਨਹੀਂ ਬਣਾਉਣਾ ਕਿਉਂਕਿ ਦਾਲਾਂ ਸਬਜ਼ੀਆਂ ਕਿੰਨੀਆਂ ਹੀ ਪਈਆਂ ਆ ਹਨਾ। ਸਾਗ ਪਿਆ ਆ ਆਲੂ ਬੈਂਗਣ ਪਏ ਆ ਇਹ ਫੇਰ ਰਾਜਮਾ ਪਏ ਚਾਵਲ ਠੀਕ ਆ।
ਹੂੰ
ਕੁਛ ਨਹੀਂ ਅੱਜ ਬਣਾਉਣਾ ਹੈਗਾ ਸ਼ਾਮੀ ਬਣਾਉਂਗੀ ਕਿਉਂਕਿ ਸਵੇਰ ਤੋਂ ਸਕੂਲ ਜਾਣਾ ਹੈ। ਠੀਕ ਆ ਹੁਣ ਮੈਂ ਹਰਮਨ ਨਾਲ ਬਾਜ਼ਾਰ ਜਾਇਆ ਵਾਂ ਦੁਪਹਿਰੇ ਫਿਰ ਕੁਛ ਬਣਾਉਂਦੇ ਆ ਕੋਈ ਮਿੱਠੀ ਚੀਜ਼।
ਹੂੰ ਫਿਰ ਮੈਂ ਸਕੂਲ ਜਾਣਾ ਮੜੀ ਚੀਜ਼ ਕੀ ਬਣਾਉਣੀ
ਫਿਰ ਦੱਸਦੇ ਆ ਕੀ ਬਣਾਉਣਾ ਨਹੀਂ ਨਹੀਂ ਫਿਰ ਦੱਸਦੇ ਕੀ ਬਣਾਉਣਾ।
ਮੰਮੀ ਹੁਣੀ ਆ ਗਏ ਆ ਬਾਜ਼ਾਰੋਂ ਤੇ ਦੇਖੋ ਕੀ ਲੈ ਕੇ ਆਏ ਆ।
ਪਾਣੀ ਦੇ
ਦੇਖਦੇ ਆ ਇਹ ਮੇਰੀ ਮੈਗੀ ਆਈ ਵਾਲੇ ਤਾਂ। ਖਾਸ ਮਾਰ ਵੜ
ਦਿਖਾ ਦੇ ਕੱਪੜੇ ਇਹ ਆ ਕੱਪੜੇ ਹੀ ਆ
ਹਾਂ ਬਸ ਇਹ ਕੱਪੜੇ ਹੀ ਆ ਕੱਪੜੇ ਹੀ ਆ ਹੋਰ ਕੀ ਆ। ਓਕੇ।
ਪਾਪਾ ਦਾ ਪਜਾਮਾ।
ਪਾਪਾ ਦਾ ਪਜਾਮਾ ਆ ਹਰਮਨ ਦੀ ਟੀ-ਸ਼ਰਟ।
ਕਾਲੀ ਪੈਂਟ ਮਿਲੀ ਨਹੀਂ।
ਆ ਪੈਂਟ ਤੇ ਆ ਇੱਕ ਟੀ-ਸ਼ਰਟ। ਸੁਧਰੀ ਨਾ ਤੂੰ ਸੁਧਰੀ ਨਾ ਦਾਦੀ ਦਾ ਰਿਐਕਸ਼ਨ ਵੇਖੋ। ਇਹ ਰਾਤ ਮੈਂ ਵੀ ਪਾ ਸਕਦੀ
ਦਾਦੀ ਦੁਬਾਰਾ ਕਰ ਲੈ
ਯਾਰ ਲੋੜ ਪੈਂਦੀ ਰਹਿੰਦੀ ਯਾਰ ਕੱਪੜੇ ਤੁਹਾਨੂੰ ਪਤਾ ਵੀਡੀਓ ਵਿੱਚ ਬਹੁਤ ਲੋੜ ਪੈਂਦੀ ਕੱਪੜਿਆਂ ਦੀ।
ਆ ਆ ਤੇ ਮੈਂ ਵੀ ਪਾ ਸਕਦੀ ਆ ਮੈਨੂੰ ਦੇ ਦੇ ਆ ਮੈਨੂੰ ਦੇ ਦੇ।
ਆ ਤੂੰ ਵੀ ਪਾ ਸਕਦੀ ਲੈ ਲੈ
ਪਾ ਲਾ।
ਉਹ ਤੇ ਮੈਂ ਮੇਰੇ ਵੀ ਆ ਜੂ ਨਾ ਮੈਂ ਮੇਰੇ ਸਾਈਜ਼ ਦੀ ਨਹੀਂ ਮਿਲਦੀ ਏਦਾਂ ਦੀ।
ਮਿਲ ਜਾਂਦੀ ਹੈ ਲੈਣੀ ਹੈ?
ਲੈ ਦੇ।
ਲੈ ਲੈਣਾ। ਪਾਣੀ ਵੀ ਪੈਣੀ ਆ ਫਿਰ।
ਪਾ ਲੂੰਗੀ।
ਚਲ ਆ ਆ ਜਾ ਹੁਣੇ ਲੈ ਕੇ ਦਿੰਦਾ।
ਤੂੰ ਨਾ ਪਾਉਗੀ ਤੂੰ ਵਾਲੀ ਲੈ ਲੈ ਨਹੀਂ ਨਹੀਂ ਰਹਿਣ ਦੇ। ਨਹੀਂ
ਨਹੀਂ ਮਜ਼ਾਕ ਨਹੀਂ ਆਇਆ ਹੁਣੇ ਲੈ ਕੇ ਦਿੰਦਾ।
ਨਹੀਂ ਨਹੀਂ ਲੈਣੀ ਨਹੀਂ ਲੈਣੀ
ਯਾਰ ਏਦਾਂ ਦੀ ਮੈਂ ਏਦਾਂ ਦੀ ਮੈਂ ਵੀ ਲੈਣੀ ਆ ਬਹੁਤ ਸੋਹਣੀ ਏਦਾਂ ਦੀ।
ਨਹੀਂ ਨਹੀਂ
ਕਿਉਂ
ਕੋਈ ਨਹੀਂ ਆਇਆ ਤੇ ਲੈ ਲੈਣਾ
ਪਹਿਲਾਂ ਪਾ ਨਹੀਂ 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 ਪਹਿਲਾਂ ਪਾ ਹੈ?
ਉਹਨ ਤਾਂ ਬੜੀ ਲੈ ਕੇ ਦਿੰਦੇ ਆ। ਉਹਨ ਤਾਂ ਬੜੀਆਂ ਲੈ ਕੇ ਦਿੰਦੇ ਆ।
ਉਹ ਆਪੇ ਹੀ ਲੈ ਕੇ ਆਇਆ ਤੇ ਪਾਣੀ ਲੈ ਕੇ ਆ
ਮੈਂ ਕਹਿੰਦਾ ਤੈਨੂੰ ਮੈਂ ਲੈ ਕੇ ਦਿੰਦਾ।
ਹੁਣ ਬਣਦੀ ਪਈ ਆ ਮੈਗੀ ਤੇ ਦਾਦੀ ਪਤਾ ਨਹੀਂ ਕੀ ਕਰੀ ਦਾਦੀ ਖੇਲੀ ਜਾਂਦੀ ਮੈਗੀ ਦੇ ਨਾਲ।
ਹੈ?
ਦਾਦੀ ਮੈਗੀ ਨਾਲ ਖੇਡੀ ਜਾਂਦੀ ਆ।
ਹੂੰ।
ਬਣਦੀ ਪਈ ਆ ਇੱਧਰ ਮੈਗੀ ਤੇ ਮੰਮਾ ਤੇ ਹਰਮਨ ਪਤਾ ਨਹੀਂ ਕਰਦੀ ਕਿ ਪਏ ਕੋਠੇ ਤੇ ਤੇ ਚਾਹ ਮੰਮੀ ਉਹਨਾਂ ਦੀ ਬਣ ਚੁੱਕੀ ਆ। ਆਵਾਜ਼ ਮਾਰੀ ਆ ਜਾਓ ਆਉਂਦੇ ਨਹੀਂ ਪਏ ਹੈਗੇ। ਤੇ ਮੇਰੀ ਮੈਗੀ ਬਸ ਬਣ ਚੱਲੀ ਆ, ਹੁਣ ਮੈਂ ਖਾ ਲਵਾਂ ਮੈਗੀ।
ਕਿਆ ਠੰਡੀ ਹੋ ਜਾਣੀ ਆ
ਮੰਮਾ! ਤੇ ਆ ਮੰਮੀ ਕਹਿੰਦੀ ਆ ਗਈ। ਮੰਮੀ ਫਰਿੱਜ ਸਾਫ਼ ਕਰਕੇ ਹਟੇ ਆ।
ਫਰਿੱਜ ਸਾਹਮਣੇ ਡੀਪ ਰੋਸਟ ਕੀਤੀ ਸੀਗੀ ਬ- ਬੰਦ ਕਰਕੇ ਇੰਨੀ ਬਰਫ਼ ਸੀਗੀ ਨਾ ਵਿੱਚ ਜੰਮੀ ਹੋਈ ਬਰਫ਼ ਜੰਮੀ ਸੀ ਬਰਫ਼ ਸਾਰੀ ਸਾਫ਼ ਕੀਤੀ ਆ ਮੈਂ।
ਦਾ- ਦਾਦੀ ਨੇ ਕਹਿੰਦੇ ਸਾਫ਼ ਕੀਤੀ ਆ। ਅੱਛਾ ਬਰਫ਼ ਸਾਫ਼ ਕੀਤੀ ਆ।
ਹੋਰ ਕੀ? ਹੁਣ ਚਲਾਉਣੀ ਆ ਇਹਨੂੰ ਫਰਿੱਜ ਨੂੰ।
ਅੱਛਾ ਕੀ ਬਣਾਉਣ ਲੱਗੇ ਹੋ?
ਮੈਂ ਅੱਜ ਲਾਉਣ ਲੱਗੀ ਸਾਗ ਨੂੰ ਤੜਕਾ ਜਿਹੜਾ ਬਣਾਉਣਾ ਸੀਗਾ।
ਅੱਛਾ ਮੰਮਾ ਲਾ ਲੱਗਾ ਸਾਗ ਨੂੰ ਤੁੜਕਾ।
ਹਾਂ ਹਾਂ।
ਤੁਲਕਾ।
ਸਾਗ ਨੂੰ ਤੜਕਾ ਛੜਕਾ।
ਹੂੰ।
ਤੜਕਾ।
ਓਏ! ਉਹ ਭਰਾਵਾ।
ਭਰਾ
ਆ ਗਈ ਉੱਤੇ ਹੀ ਆ ਗਿਆ ਤੇਲ ਗਰਮ ਗਰਮ।
ਹੈ?
ਗਰਮ ਗਰਮ ਉੱਤੇ ਹੀ ਆ ਗਿਆ ਤੇਲ।
ਐਦਾਂ ਹੀ ਆਂਦਾ ਹੁੰਦਾ ਆ।
ਇੱਕਦਮ ਦਿਸਿਆ ਵੀ ਆ ਵੀਡੀਓ 'ਚ ਉੱਤੇ ਆਂਦਾ ਹੋਇਆ।
ਆਹਾਂ।
ਹਾਂਜੀ।
ਸਾਗ ਨਾਲ ਮੈਂ ਕਿਹਾ ਰੋਟੀ ਖਾਣੀ ਅੱਜ।
ਤੜਕਾ ਲਾਉਂਦੇ ਸਾਗ ਨੂੰ।
ਹੋਰ ਕੀ?
ਹੂੰ ਲਾਓ ਲਾਓ।
ਤੇ
ਹੁਣ ਚ ਪਾਣਾ ਪਿਆਜ਼।
ਹੈ?
ਇਹ ਚ ਪਾਣਾ ਪਿਆਜ਼।
ਹਾਂ ਤਾਂ ਹਾਂ ਹਾਂ ਤੇ ਪਿਆਜ਼ ਆਣਾ ਪਿਆਜ਼
ਪਿਆਜ਼ ਪਾ ਕੇ ਫਿਰ ਤੇ ਬਸ।
ਟਮਾਟਰ। ਹਾਂ।
ਕੱਲ ਮੈਂ ਜਾਣਾ ਸਕੂਲੇ। ਤੇ ਕੱਲ ਕੀ ਬਣਾਉਣਾ ਮੰਮੀ ਫਿਰ?
ਸ਼ਾਮੀ ਪਾਸਤਾ ਬਣਾ ਕੇ ਪਾ ਦੇਣਾ ਮੈਂ ਤੈਨੂੰ ਸਵੇਰੇ ਸਕੂਲੇ।
ਚਲੋ ਪਾ ਲਈ ਹੂੰ
ਠੀਕ ਆ? ਤੇ ਪਹਿਲੇ ਦਿਨ ਜਾਣਾ। ਰੋਟੀ ਲੈ ਕੇ ਜਾਣੀ ਆ ਫਿਰ ਮੈਂ ਕੋਈ ਸਬਜ਼ੀ ਬਣਾ ਲੂੰਗੀ ਹੋਰ।
ਹੂੰ ਨਾ ਵਾਸਤੇ ਪਾ ਦਿਓ। ਫਰੂਟ ਬ੍ਰੇਕ ਵਾਸਤੇ ਕੀ ਪਾਉਂਗੇ?
ਕੀ ਲੈ ਕੇ ਜਾਣਾ? ਮੈਂਗੋ ਹਾਂ।
ਮੈਂਗੋ ਨਹੀਂ। ਅ ਬਨਾਨਾ ਮੰਗਾਓ।
ਪਪੀਤਾ ਮੰਗਾਈਏ? ਬਨਾਨਾ ਲੈ ਜਾਊਂਗੀ ਸਕੂਲੇ?
ਹੋਰ ਕੀ?
ਕੱਟ ਕੇ ਨਹੀਂ ਅੱਧੇ ਸਬੂਤਾ ਹੀ?
ਨਹੀਂ ਬਨਾਨਾ ਲੈ ਕੇ ਜਾਊਂ ਕੱਟ ਕੇ।
ਖਰਾਬ ਨਹੀਂ ਹੋ ਜੂ ਕੱਟ ਕੇ?
ਨਹੀਂ ਹੁੰਦਾ ਅਸੀਂ ਤਾਂ ਸੈਕਿੰਡ ਪੀਰੀਅਡ ਤੋਂ ਪਹਿਲਾਂ ਹੀ ਖਾ ਲੈਂਦੇ ਹਾਂ ਫਰੂਟ ਫਰੂਟ ਬ੍ਰੇਕ ਬਾਅਦ ਚ ਹੁੰਦੀ ਆ ਅਸੀਂ ਪਹਿਲਾਂ ਹੀ ਖਾ ਲੈਂਦੇ ਫਰੂਟ।
ਬਨਾਨਾ ਲੈ ਜੀ ਮੰਗਾ ਲੈਣੇ ਪਾਪਾ ਤੋਂ ਮੰਗਾ ਲੈਣੇ ਆ ਫਿਰ ਬਨਾਨਾ
ਬਨਾਨਾ ਆ ਲਓ ਉਹ ਲੈ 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 ਜਾਵਾਂਗੇ।
ਮੈਂ ਜਾਣਾ ਬਾਜ਼ਾਰ ਉੱਦਾਂ ਵੀ ਪਿਆਜ਼ ਪਿਊਜ਼ ਖਤਮ ਹੋਇਆ ਵਾ ਪਿਆਜ਼ ਟਮਾਟਰ ਸਾਰਾ ਕੁਝ ਲੈ ਕੇ ਆਉਣਾ ਆ ਫਿਰ ਨਾਲ ਹੀ ਲੈ ਆਉਂਗੀ ਉੱਥੋਂ ਹਨਾ।
ਹਾਂ ਚਲੋ ਆਓ ਤੜਕਾ ਫਿਰ ਰੋਟੀ ਖਾਣੇ ਫਿਰ ਦਿਖਾਉਂਦੇ ਹਾਂ ਆਪਾਂ।
ਠੀਕ ਆ ਹਾਂ।
ਹਨਾ? ਨਾਲ ਤੜਕਾ ਲਾਤਾ ਸਾਗ ਨੂੰ।
ਹੁਣ ਲਾਣੀ ਹੈ ਰੋਟੀ ਟਾਈਮ ਕਿੰਨਾ ਹੋਇਆ ਆ?
ਟਾਈਮ ਹੱਲੇ 2:33 ਹੋਏ ਆ ਯਾਰ ਹੱਲੇ ਤਾਂ ਹੈ 2:33 ਹੋਏ ਆ
ਮੰਮੀ ਇੱਕ ਕੌਲੀ 'ਚ ਧਨੀਆ ਵੀ ਪਿਆ ਸੀ ਨਾ ਪਿਆ ਹੈ? ਉਹਨੂੰ ਫਰਿੱਜ ਦੇ ਵਿੱਚ ਨਾ ਇੱਕ ਕੌਲੀ 'ਚ ਧਨੀਆ ਪਿਆ ਲੈ ਕੇ ਆ।
ਧਨੀਆ?
ਪਿਆ ਹੋਇਆ
ਨਹੀਂ
ਦੇਖੋ ਸਾਰੇ ਸਰਦੀਆਂ ਦੇ ਸਾਗ ਵਰਗਾ ਸਾਗ ਬਣੇ ਸਰੋਂ ਦਾ ਸਾਗ ਸੀਗਾ। ਇਹ ਸਰੋਂ ਆਂਦੀ ਆ ਨਾ ਇਹ ਸਰੋਂ ਦੀਆਂ ਨਿੱਕੀਆਂ ਨਿੱਕੀਆਂ ਗੁੱਛੀਆਂ ਮਿਲੀਆਂ ਸੀਗੀਆਂ ਸਰੋਂ ਦੀਆਂ।
ਸਰਦੀਆਂ ਵਰਗਾ ਸਾਗ ਦਾ।
ਸਰੋਂ ਦਾ ਸਾਗ ਆ ਤੇ ਮਿੱਠਾ ਇੰਨਾ ਬਣਿਆ ਨਾ ਸਿਆਲਾਂ ਵਰਗਾ ਬਣਿਆ ਸਾਗ।
ਸਰਸੋਂ ਦਾ ਸਾਗ
ਕਲਰ ਦੇਖੋ ਸਾਗ ਦਾ ਕਿੰਨਾ ਸੋਹਣਾ ਹੈ ਹਨਾ?
ਬਹੁਤ ਸੋਹਣਾ ਆ ਉਹ ਸਾਗ ਹਿੱਲਣ ਡਿਆ।
ਟਮਾਟਰ ਦਾ ਤੜਕਾ ਲਾ ਕੇ ਹੈ?
ਉਹ ਨਹੀਂ ਸਾਗ ਹਿੱਲਣ ਡਿਆ। ਸਾਗ ਹਿੱਲਦਾ ਪਿਆ
ਪਰ ਨਾ ਮੱਕੀ ਦਾ ਆਟਾ ਨਹੀਂ ਮਿਲਿਆ ਹੈਗਾ ਮੱਕੀ ਰੋਟੀ ਬਣਾਉਣੀ ਸੀ ਅੱਜ ਕੱਲ ਮੱਕੀ ਦਾ ਆਟਾ ਮਿਲਦਾ ਨਹੀਂ ਹੈਗਾ। ਜੇ ਮੱਕੀ ਦਾ ਆਟਾ ਮਿਲਦਾ ਮੈਂ ਮੱਕੀ ਰੋਟੀ ਬਣਾਉਣੀ ਹਾਂ ਪਾਪਾ ਨੇ ਆਣਾ ਮੈਂ ਲੱਗੀ ਆ ਰੋਟੀ ਲਾਉਣ।
ਹੂੰ। ਹੁਣ ਪਾਪਾ ਨੇ ਆਣਾ ਕੱਲ ਕਦੋਂ ਰੋਟੀ ਖਾਣੀ ਚਲੋ ਲਾ ਲਓ ਰੋਟੀ ਫਿਰ ਤੁਸੀਂ।
ਹਾਂ।
ਪਾਪਾ ਆ ਗਏ?
ਯਾ
ਆ ਗਿਆ
ਪਾਪਾ ਦੀ ਅੱਖ ਏਦਾਂ ਹੀ ਆ।
ਪਾਪਾ ਆ ਗਏ।
ਪਾਪਾ ਆ ਗਏ ਆ ਤੇ ਪਾਪਾ ਬਾਜ਼ਾਰ ਜਾਣਾ ਤੁਸੀਂ ਹੁਣ ਮੰਮਾ ਨਾਲ?
ਹੈ ਜੀ ਰਮਨ
ਹਲੇ ਨਹੀਂ ਜਾਣਾ ਹੈਗਾ ਪਹਿਲਾਂ ਰੋਟੀ ਰੋਟੀ ਖਾ ਲਈ ਫਿਰ ਸਮਾਨ ਲੈ ਕੇ ਆਣੀ ਆ ਜਾ ਕੇ ਠੀਕ ਆ ਓਕੇ ਰੋਟੀ ਸਾਗ ਨਾਲ ਪਰੌਂਠੀ ਸਾਗ ਨਾਲ।
ਚਲੋ ਲਾ ਲਓ ਫਿਰ ਰੋਟੀ ਰੋਟੀ ਫਿਰ ਦਿਖਾਉਂਦੇ ਆ। ਰੋਟੀਆਂ ਲਾਉਂਦੇ ਪਏ ਪਰੌਂਠੀਆਂ। ਪਰੌਂਠੀਆਂ।
ਖਾਣੀ ਸਾਗ ਨਾਲ ਪਰੌਂਠੀ
ਯਾਰ ਨਹੀਂ ਮੇਰਾ ਢਿੱਡ ਭਰਿਆ ਹੋਇਆ ਸਾਗ ਦਿਖਾਓ ਮਾੜਾ ਜਿਹਾ।
ਇੱਕ ਮਿੰਟ ਦਿਖਾ ਦੇ ਇੱਕ ਮਿੰਟ।
ਇੱਧਰ ਪਰੌਂਠੀਆਂ ਲਾਉਂਦੀਆਂ ਪਈਆਂ ਸਾਗ ਆ। ਤੇ ਲਾ ਲਓ ਪਰੌਂਠੀਆਂ ਫਿਰ ਹੁਣ ਰੋਟੀ ਰੋਟੀ ਖਾਣੀ ਫਿਰ ਬਣਾਉਣੇ ਵਲੌਗ। ਪਾਪਾ ਕੀ ਕਰਦੇ ਪਏ? ਪਾਪਾ ਫੋਨ ਤੇ ਗੱਲ ਕਰਦੇ ਪਏ ਦਾਦੀ ਇੱਧਰ ਬੈਠੇ ਮੈਂ ਆਪਣਾ ਕੰਮ ਕਰਨ ਲੱਗੀ ਥੋੜਾ ਜਿਹਾ ਹੁਣ ਫਿਰ ਤੋਂ। ਫਿਰ ਕੱਲ ਮੈਂ ਜਾਣਾ ਹੈ ਸਕੂਲ ਹਨਾ ਦਾਦੀ?
ਹਾਂਜੀ ਜਾਣਾ। ਹਾਂਜੀ ਇੱਧਰ ਰੋਟੀ ਅਸੀਂ ਲੈ ਆਏ ਆ। ਦੇਖੋ ਜੀ ਸਾਗ ਇੱਧਰ ਬਣਾ ਲਈਆਂ ਆ ਪਰੌਂਠੀਆਂ ਨਾਲ। ਤੇ ਅਸੀਂ ਇੱਧਰ ਇੱਧਰ ਹੈਗਾ ਅਚਾਰ। ਖੋਲ ਕੇ ਦਿਖਾਈ ਹਰਮਨ ਖੋਲ ਡੱਬੀ। ਇੱਧਰ ਅੰਬ ਦਾ ਅਚਾਰ ਠੀਕ ਆ।
ਚਾਰ
ਇੱਧਰ ਥੋੜਾ ਜਿਹਾ ਗੜ ਵਿੱਚ ਦੁੱਧ ਰੱਖਿਆ ਕਿਉਂਕਿ ਇਹਦੇ ਵਿੱਚ ਅਸੀਂ ਦਹੀਂ ਪਾਣਾ ਦਹੀਂ ਲੈਣ ਗਏ ਆ ਪਾਪਾ। ਦਹੀਂ ਹੁੰਦਾ ਗਾੜਾ। ਇੱਧਰ ਮੰਮੀ ਹਟੀ ਹੋਈ ਹਰਮਨ ਜਰਾ। ਇੱਧਰ ਦੇਖੋ ਮੰਮੀ ਪਲਕ ਦੀਆਂ ਕਿਤਾਬਾਂ ਲੈ ਕੇ ਬੈਠੇ ਆ।
ਸੱਤਵੀਂ ਦੇ ਖਿਲਾਫ ਲੈ ਕੇ
ਮੈਨੂੰ ਤਾਂ ਲੱਗਦਾ ਆ ਮੰਮੀ ਨੇ ਕੱਲ ਸਕੂਲ ਚਲ ਜਾਣਾ ਹੈ ਮੰਮੀ।
ਜਾਣਾ ਸੀ ਦਾਦੀ ਪੋਤੀ ਦੋਵੇਂ ਜਾਵਾਂਗੀਆਂ।
ਹੈ?
ਦਾਦੀ ਪੋਤੀ ਦੋਵੇਂ ਜਾਵਾਂਗੀਆਂ।
ਮੈਨੂੰ ਤਾਂ ਲੱਗਦਾ ਮੰਮੀ ਨੇ ਸਕੂਲ ਜਾਣਾ ਆ
ਇਹਨੇ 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 ਹੁਣੇ ਕਹਿਣਾ ਰਾਧਿਕਾ ਰੁੱਕ ਕੇ ਚਲੋ ਪਰਾਂ ਮੈਂ ਦਾਦੀ ਨੇ ਬਹਿਣਾ ਆ।
ਆਹੋ ਕਹਿਣਾ ਉੱਠ ਇੱਥੇ।
ਮੰਮੀ ਦਾ ਮੰਮੀ ਕੀ ਪੜਨ ਰਹੇ ਆ?
ਉਹ ਕਹਾਣੀ ਜੀ ਸੀਗੀ।
ਪੰਜਾਬੀ ਦੀ ਆ?
ਆਹੋ ਆਹੋ।
ਅੱਛਾ। ਲਓ ਜੀ ਮੈਂ ਕਿਹਾ ਮੰਮੀ ਬੜੇ ਗੌਰ ਨਾਲ ਪੜਨ ਡਏ ਆ ਮੰਮੀ ਨੇ ਚਲ ਜਾਣਾ ਆ ਸਕੂਲ।
ਨੇਕੀ ਤੇ ਕਹਿਣਾ ਚੱਲ ਦਾਦੀ ਉੱਠ ਜਾ ਇੱਥੇ ਲੱਗ ਕੇ ਬੜਾ ਧੱਕਾ ਦੇ ਕੇ ਮੈਨੂੰ ਭੁੰਜੇ ਸਿੱਟ ਦੇਣਾ ਵਾ।
ਨਹੀਂ ਮੈਂ ਕਹਿਣ ਡਿਆ ਰਾਧਿਕਾ ਨੂੰ ਤਾਂ ਕਮਾਣਾ ਕਿ ਦਾਦੀ ਨੇ ਬਹਿਣਾ ਮੇਰੇ ਨਾਲ ਅੱਜ।
ਜਦੋਂ ਮੇਰੇ ਨਾਲ ਲੜ ਪਈ ਨਾ ਕਹਿਣਾ ਦਾਦੀ ਉੱਠ ਜਾ ਇੱਥੇ ਤਾਂ ਰਾਧਿਕਾ ਨੇ ਬਹਿਣਾ
ਆਹੋ।
ਮੇਰੀ ਮੇਰੀ ਫਰੈਂਡ ਨੇ ਬੈਠਣਾ ਆ।
ਵਾ। ਆਹੋ ਧੱਕਾ ਦੇ ਕੇ ਦਾਦੀ ਥੱਲੇ ਸੁੱਟ ਦੇਣੀ ਆ।
ਦੇਖੋ ਜੀ ਸਾਰੇ ਰੋਟੀ ਦੀ ਵੇਟ ਕਰਦੇ ਪਏ ਆ। ਇੱਧਰ ਰੋਟੀ ਰੋਟੀ ਪਾ ਕੇ ਕਿ ਹੈ?
ਭੁੱਖ ਲੱਗੀ ਹੋਈ ਪਾਪਾ ਆਏ ਨਹੀਂ ਅਜੇ ਤੱਕ।
ਸਾਗ। ਦੇਖੋ ਖਾ ਕੇ ਕਿੱਦਾਂ ਦਾ ਹੈ?
ਭੁੱਖ ਬਹੁਤ ਲੱਗੀ ਆ ਭੁੱਖ ਬਹੁਤ ਲੱਗੀ
ਭੁੱਖ ਲੱਗੀ ਆ। ਬਸ ਪਾਪਾ ਨੂੰ ਉਡੀਕਦੇ ਆ ਮੈਂ ਕਿਹਾ ਆ ਜਾਣ ਬਸ ਦਹੀਂ ਲੈਣ ਗਏ ਆ ਉਹ ਦੇਖਿਆ ਤੇ ਦਹੀਂ ਖਤਮ ਸੀਗਾ। ਦਹੀਂ ਲਿਆਉਂਦੇ ਤਾਂ ਫਿਰ ਚਲੋ ਫਿਰ ਦਿਖਾਲਦੇ ਆ ਰੋਟੀ ਪਾ ਕੇ।
ਹੋਰ ਆ ਗਏ ਆ ਗਏ ਆ ਗਏ ਆ ਗਏ ਆ ਗਏ
ਆ ਗਏ ਆ ਗਏ ਆ ਗਏ ਆ ਗਏ ਆ ਗਏ। ਆ ਗਏ?
ਪੂਰੀ ਪੂਰੀ 100 ਸਾਲ ਦੀ
ਆ ਗਏ ਆ ਗਏ ਆ ਗਏ। ਬੋਲੇ ਸਾਨੂੰ ਯਾਦ ਕਰਦੇ ਸੀ 100 ਸਾਲ ਉਮਰ ਹੋਣੀ ਆ। ਇਹਦਾ ਮਤਲਬ ਆਪਾਂ ਬੜਾ ਚਿਰ ਲੜਨਾ ਆ ਆਪਸ ਚ।
ਲੜਨਾ ਬਹੁਤ ਚਿਰ ਲੜਨਾ ਆ ਲੋ ਬੂਰਾ ਖੰਡ।
ਹੈ?
ਲੈ ਆ ਵੀ ਚਿੱਟਾ ਲੈ ਆਂਦਾ
ਬੂਰਾ ਖੰਡ।
ਬੇਸਨ
ਬੇਸਣ ਅੱਜ ਬੇਸਣ ਬ- ਉਹ ਬਣਾਉਣਾ ਨਾ ਬੇਸਣ।
ਇਮਲੀ
ਇਮਲੀ ਸੌਸ ਬਣਾਉਣੀ ਆ। ਦਹੀਂ। ਹਰਮਨ ਕਹਿੰਦਾ ਭੁੱਖ ਬਹੁਤ ਲੱਗੀ ਆ।
ਚੱਲ ਜੀ
ਹੈ ਜੀ ਮੈਂ ਕਿਹਾ ਉਧਰ ਮੰਮੀ ਕਿਤਾਬ ਪੜਨ ਡਏ ਮੈਨੂੰ ਤਾਂ ਲੱਗਦਾ ਮਾਤਾ ਨੇ ਕੱਲ ਸਕੂਲੇ ਚਲ ਜਾਣਾ।
ਹੂੰ ਹੂੰ ਹੂੰ।
ਚਲੋ ਆ ਜਾਓ ਦਹੀਂ ਵੀ ਆ ਗਿਆ ਆ ਹੁਣ। ਚਲੋ ਜੀ ਪਾਉਂਦੇ ਆ ਰੋਟੀ ਫਿਰ ਹਨਾ।
ਨਿੰਬੂ ਪਾਣੀ ਨਹੀਂ ਨਿੰਬੂ ਪਾਣੀ ਨਹੀਂ ਹੈਗਾ। ਮੈਂ ਵੀ ਦਹੀਂ ਦੇਦਾ ਨਿੰਬੂ ਪਾਣੀ ਹੈ ਕਿ
ਉਹ ਸਾਗ ਨਾਲ ਨਿੰਬੂ ਪਾਣੀ ਕੌਣ ਪੀਂਦਾ ਆ?
ਓ ਯਾਰ ਸਭ
ਸਾਗ ਨਾਲ ਥੋੜੇ ਨਿੰਬੂ ਪਾਣੀ ਸਾਗ ਨਾਲ ਦਹੀਂ ਹੁੰਦਾ ਆ। ਚਲੋ ਪਾ ਕੇ ਰੋਟੀ ਦਿਖਾਲਦੇ ਆ।
ਦਹੀਂ ਨਹੀਂ ਜਿਹੜਾ ਬੰਦਾ ਜਿਹੜਾ ਬੰਦਾ ਦਹੀਂ ਨਹੀਂ ਖਾਂਦਾ ਚਲੋ ਜਿਹੜਾ ਖਰਾਬ ਹੋ ਗਿਆ ਹੁਣ ਉਹਨੂੰ ਕੀ ਕਰ ਸਕਦੇ ਆ
ਆਹੋ ਇਹਨੇ ਦੇ ਲਿਆ ਉਹ ਕੀ ਕਰ ਸਕਦਾ ਬੰਦਾ?
ਚਮਚ ਹੈਗਾ ਨਾ
ਆਹੋ ਚਮਚ ਹੈਗਾ।
ਤੂੰ ਖੰਡ ਪਾ ਕੇ ਲਿਆ?
ਹਾਂ
ਖੰਡ ਤੋਂ ਬਗੈਰ ਨਹੀਂ ਖਾਂਦੇ ਦਹੀਂ ਨਾ।
ਜੇ ਖਾਣ ਤੋਂ ਬਗੈਰ
ਇਹ ਖੰਡ ਤੋਂ ਬਗੈਰ ਨਹੀਂ ਖਾਂਦੇ। ਲਓ ਜੀ ਸਾਗ। ਮਿਰਚ ਇੱਕ ਮੈਨੂੰ ਵੀ ਦੇ ਦੇ ਯਾਰ।
ਆਹ ਲਿਆਈ ਮੈਂ ਤੈਨੂੰ ਮਿਰਚ
ਇਹ ਹਾਂ ਲਓ ਜੀ ਹਰੀ ਮਿਰਚ।
ਲਓ ਜੀ ਤੁਸੀਂ ਤਾਂ ਦਹੀਂ ਖਾਣਾ ਨਹੀਂ।
ਸਾਗ। ਤੇ ਮੈਂ ਦਹੀਂ ਨਹੀਂ ਖਾਣਾ ਹੈਗਾ ਤੁਸੀਂ ਖਾਣਾ ਦਹੀਂ ਨਾਲ ਨਾਲ ਕੀ ਬਣਾਈਆਂ ਪਰੌਂਠੀਆਂ
ਆ ਲਓ ਜੀ ਨਾਲ ਪਰੌਂਠੀ ਪਤਾ ਮੱਕੀ ਦਾ ਆਟਾ ਮਿਲਿਆ ਨਹੀਂ ਆ ਲਓ ਮੰਮੀ।
ਅੱਛਾ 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 ਅੱਛਾ।
ਬਣਾ ਮੈਂ ਰੋਟੀ
ਆ ਮੰਮੀ ਨੂੰ ਆ ਲੈ
ਮੱਕੀ ਦਾ ਆਟਾ ਜਿਹੜਾ ਆਪਾਂ ਬ- ਖਾਂਦੇ ਆ ਨਾ ਘਰਾੜ ਦਾ ਉਹ ਮਿਲਿਆ ਨਹੀਂ।
ਉਹ ਆਪਾਂ ਇੱਧਰੋਂ ਦੇਖਦੇ ਆ ਇੱਥੋਂ ਮਿਲਣਾ ਆ ਆਪਾਂ ਨੂੰ ਦੇਖਦੇ ਆ ਪੁੱਛ ਕੇ ਪੁੱਛ ਕੇ ਦੇਖਦੇ ਆ।
ਉਹਦੇ ਕੋਲ ਵੀ ਹੈ ਨਹੀਂਗਾ ਪੁੱਛ ਲਾਂਗੇ ਪੁੱਛ ਲਾਂਗੇ ਕੋਈ ਨੀ। ਚਲੋ। ਖਾਓ ਜੀ ਹੁਣ ਮਿਲਦੇ ਆ ਹੋਰ ਹੋਰ ਰੋਟੀ ਖਾ ਕੇ ਮਿਲਦੇ ਆ ਜੀ।
ਦਿਖਾਤੀ ਰੋਟੀ
ਲੈ ਕੇ ਆਇਆ ਹੁਣ ਆਈਸਕ੍ਰੀਮ ਆ ਰਹੀਆਂ ਮੇਰੀਆਂ ਵਨੀਲਾ ਆਈਸਕ੍ਰੀਮਸ ਤੇ ਆਹ ਚਾਕਲੇਟ ਕੋਨ ਹਰਮਨ ਦੀ। ਹਰਮਨ!
ਆ ਜਾ। ਦਾਦੀ ਪੜ੍ਹੀ ਜਾਂਦੀ ਆ। ਦਾਦੀ ਨੇ ਟੌਪ ਮਾਰਨਾ ਇਸ ਵਾਰ ਪੰਜਾਬੀ ਵਿੱਚ।
ਆਹੋ ਦਾਦੀ
ਦਾਦੀ ਤਾਂ ਪੜ੍ਹੀ ਜਾਂਦੀ ਆ। ਰੁਕ ਜਾ ਮੈਂ ਸਨੈਪ ਪਾ ਲੈਂਦੇ ਦੋ ਮਿੰਟ ਦੋ ਮਿੰਟ ਦੋ ਮਿੰਟ ਦੋ ਮਿੰਟ। ਯਾਰ ਮੰਮੀ ਸਨੈਪ ਪਾ ਲੈਂਦੇ ਰੁਕ ਜਾ। ਭਰਾ ਨਹੀਂ ਮੇਰਾ। ਆ ਨਿਕਲੀ ਵਿੱਚੋਂ ਪਿਸਤੇ ਵਾਲੀ ਆਈਸਕ੍ਰੀਮ ਕੁਛ ਉਹ ਹੋ ਗਿਆ ਧੋਖਾ ਹੋ ਗਿਆ ਚਾਕਲੇਟ ਦੇ ਨਾਮ ਤੇ ਪਿਸਤਾ ਵੇਚਤਾ ਸਾਨੂੰ।
ਤੇ ਨਾਲ ਘਾਟਾ ਤੂੰ ਦਿਖਾ ਕੇ ਆਦੇ ਟੇਸਟ ਕਰਕੇ ਦੇਖਣੀ ਆ।
ਪਿਸਤਾ ਨਹੀਂ ਆ ਚਾਕਲੇਟ ਹੀ ਹੋਣੀ ਆ ਮੈਨੂੰ ਲੱਗਦਾ।
ਲਿਫਾਫਾ ਹੈ ਨਹੀਂਗਾ
ਸਵਾਦ ਆ? ਖਾ ਲਓ
ਬਹੁਤ ਮੈਂ ਬਸ ਆ ਫੜਾ ਦੇ ਫੜਾ ਦੇ
ਮੈਂ ਤਾਂ ਵਨੀਲਾ ਖਾਣੀ ਭਰਾਵਾ। ਆਈ ਆਈਸਕ੍ਰੀਮ ਦਾਦੀ ਦਾਦੀ ਤਾਂ ਭਾਈ ਇੰਨਾ ਪੜਨ ਡਈ ਆ ਨਾ।
ਆ ਗਈ ਆ ਗਈ ਆ ਪਿਘਲੀਆਂ ਹੋਈਆਂ ਆ ਨਾ
ਦਾਦੀ ਦਾ ਅੱਜ ਮੈਨੂੰ ਲੱਗਦਾ ਦਾਦੀ ਦਾ ਪ੍ਰਿੰਸੀਪਲ ਲੱਗਣਾ ਸਕੂਲ ਦੀ।
ਇਹ ਚੱਲ ਪਿਘਲੀਆਂ ਪਿਘਲ ਜਾਣੀਆਂ ਆ ਇਹ ਭਾਜਾ
ਉਹ ਚਮਚ ਦੇ ਦੋ ਏਦਾਂ ਕਿੱਦਾਂ ਖਾ ਲਵਾਂ। ਓਏ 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 ਵਾਓ।
ਲੈ ਕੇ ਆ ਜਾ
ਮੰਮਾ ਨਾਲ ਦੀ ਆਈਸਕ੍ਰੀਮ ਵੀ ਆ ਗਈ ਆ। ਖਾਓ ਖਾਓ।
ਲਓ ਮੰਮੀ ਜਾਓ ਜੀ ਖਾਓ ਵਾਹਿਗੁਰੂ ਬਾਬਾ ਜੀ ਖਾਓ
ਹੂੰ ਆਈਸਕ੍ਰੀਮ ਬਹੁਤ ਵਧੀਆ ਆ।
ਇੱਧਰ ਆ ਕੇ ਢੱਕਣ ਇਹਦੇ ਉੱਤੇ ਰੱਖਾਂ
ਰੁਕ ਜਾਓ ਨਾ। ਹੂੰ।
ਖਾਓ ਖਾਓ ਪੀਓ ਐਸ਼ ਕਰੋ।
ਮੈਂ ਚਮਚ ਲੈ ਕੇ ਆ ਰਿਹਾ ਹਰਮਨ।
ਸਵਾਦ ਹੈ
ਹੁਣ ਮੰਮੀ ਤੇ ਪਾਪਾ ਆ ਚੁੱਕੇ ਆ ਬਾਜ਼ਾਰੋਂ।
ਹਾਏ
ਥੱਕ ਪਾਣੀ ਦੇਵਾਂ?
ਪੱਖਾ ਚਲਾ ਮਾੜਾ ਜਿਹਾ ਪਹਿਲਾਂ।
ਪਾਣੀ ਦੇਵਾਂ?
ਹੈ ਪਾਣੀ ਪੀਣਾ ਆ।
ਦਿੰਨੀ ਰੁਕ ਜਾਓ।
ਹਾਏ ਆ ਦੇ ਮੈਂਗੋ ਇੱਧਰ ਬਨਾਨਾ ਤੂੰ ਕਹਿੰਦੀ ਸੀ ਸਕੂਲੇ ਲੈ ਕੇ ਜਾਣੇ ਆ ਮੈਂ।
ਕੀ ਖਾਣਾ? ਮੈਂਗੋ ਬਨਾਨਾ ਹੂੰ ਸਬਜ਼ੀਆਂ।
ਇੱਧਰ ਸਬਜ਼ੀਆਂ ਸ਼ਿਮਲਾ ਮਿਰਚ ਤੂੰ ਕਹਿੰਦੀ ਸੀ ਕਰੇਲੇ ਥੋੜੇ ਜਿਹੇ ਬਣਾਉਣੇ ਆ ਤੇ ਸ਼ਿਮਲਾ ਮਿਰਚ ਲੈ ਸਵੇਰੇ ਪਾਸਤਾ ਨੀ ਲੈ ਕੇ ਜਾਣਾ ਸਕੂਲੇ।
ਕਰੇਲੇ? ਕਿਆ ਕੀਆ
ਆ ਤਾਂ ਪਹਿਲਾਂ ਬੇਸਣ ਬਣਾਉਣਾ
ਅੱਛਾ ਬੇਸਣ ਬਣਾਉਣਾ ਅੱਜ।
ਪਿਆਜ਼ ਅਦਰਕ ਟਮਾਟਰ ਸ਼ਿਮਲਾ ਮਿਰਚ ਦੇ ਘੁੱਟ ਕੇ ਪਾਣੀ ਹਾਂ ਮੈਂ ਬਣਾਉਣ ਲੱਗੀ ਹਾਂ ਇਮਲੀ ਇਮਲੀ ਚਟਨੀ ਜ਼ਿਆਦਾ ਸਾਰੀ ਬਣਾਈ ਐ ਐਤਕੀਂ ਮੈਂ
ਪਾਣੀ ਦੇਵਾਂ? ਦਿੰਨੀ ਆ। ਕੀ? ਇਮਲੀ ਦੀ ਚਟਨੀ। ਉਹ ਪਏ ਫ੍ਰੈਂਚ ਫਰਾਈਜ਼ ਖਾ ਲੈਣ ਥੋੜੇ ਜਿਹੇ।
ਹਾਂ ਮੈਂ ਵੀ ਗੁੜੀਆ ਜ਼ਿਆਦਾ ਬਣਾਈ ਹੈ ਮੈਂ ਕਿਹਾ ਬਣਾ ਕੇ ਰੱਖ ਦਿੰਨੇ ਆ ਫਿਰ ਬਾਅਦ ਚੋਂ ਬੇਸਣ ਬਣਾਉਂਦੇ ਆ ਅੰਬ ਸੋਹਣੇ ਆ ਨਾ ਅੰਬ ਦੇਖ
ਚਲੋ ਬਣਾਓ ਬੇਸਣ ਫਿਰ ਖਾਂਦੇ ਆ। ਆ ਦੇਖੋ ਸਾਡੇ ਅੰਬ। ਕੱਲ ਖਾਵਾਂਗੇ। ਰਾਤੀ ਰਾਤੀ ਖਾਵਾਂਗੇ।
ਠੰਡੇ ਰੱਖ ਦਵਾਂਗੇ ਫ੍ਰਿਜ 'ਚ ਧੋ ਕੇ ਠੰਡੇ ਰੱਖ ਦਿੰਨੇ ਆ
ਚਲੋ ਹੁਣ ਮੰਮਾ ਸੂਟ ਸੀਂਦੇ ਪਏ ਆ। ਚਾਕਲੇਟ ਸਨੈਪ ਪਾ ਲੈਂਦੇ। ਚਾਕਲੇਟ ਸਨੈਪ ਪਾਉਂਦੇ ਆ।
ਹੈ
ਮੰਮਾ ਨੂੰ ਆ ਗਿਆ ਫੋਨ। ਕਿਹਦਾ ਆਇਆ?
ਮੇਰੀ ਫਰੈਂਡ ਦਾ
ਮੇਰੀ ਫਰੈਂਡ ਦਾ ਫੋਨ ਆਇਆ।
ਚੱਲ ਪਾ ਜਲਦੀ ਫਿਰ ਮੈਂ ਜਾਣਾ ਵਾ
ਉਹ ਪਾਣੀ ਭਰਾਵਾ।
ਮੈਡਮ ਜੀ ਤਿਆਰੀਆਂ ਹੋਈਆਂ ਨਹੀਂ ਅਜੇ?
ਨਹੀਂ ਆ ਬਸ ਬੱਤੀ ਜਗਾ
ਸਵੇਰੇ ਉਹ ਫੋਨ ਡੇ ਪਿਆ ਥੱਲੇ।
ਬੱਤੀ ਜਗਾ ਹਰਮਨ
ਸਵੇਰੇ ਸਕੂਲ ਸਵੇਰੇ ਸਕੂਲ ਜਾਣਾ ਫਿਰ?
ਮੈਂ ਵੀ ਡੇਟ ਗਈ ਸੀਗੀ।
ਤਿਆਰੀ ਸਕੂਲ ਦੀ?
ਇਹਨੂੰ ਵਿਚਾਰੇ ਉਧਰ ਫੋਨ ਆਇਆ ਹਰਮਨ ਦਾ ਮੈਂ ਰਸੋਈ 'ਚ ਸੀ ਮੈਂ ਕਿਹਾ ਬੱਲੂ ਫੋਨ ਚੱਕਿਆ ਤੇ ਕੁਰਸੀ 'ਚ ਫਸ ਕੇ ਡਿੱਗੀ ਗੋਡੇ ਗੋਡੇ ਭੱਜੇ ਤੇ ਰੋਂਦੀ ਸੀਗੀ ਦੁੱਧ ਦੀ ਸਬਜ਼ੀ ਇਹ ਹੈ ਹੀ ਨਹੀਂ ਸੀ ਇੱਥੇ ਜਿੱਦਣ ਬਣਾਈ ਆ
ਆਹੋ। ਆਹਾ। ਆਹਾ। ਪਤਾ ਮੈਨੂੰ। ਹਾਂ ਪਹਿਲੀ ਵਾਰ ਸੁਣਿਆ ਦੁੱਧ ਦੁੱਧ ਦੀ ਸਬਜ਼ੀ? ਇਹ ਅੱਗੇ ਵੀ ਕਈ ਕਈ ਵਾਰੀ ਬਣਾਈ ਆ ਇਹਨਾਂ ਨੇ ਇਹੀ ਖਾਂਦੇ ਆ ਦੁੱਧ ਦੀ ਸਬਜ਼ੀ ਬਣਾ ਕੇ। ਹਾਂ ਤੇ ਚਲੋ ਮਿਲਦੇ ਆ ਰੋਟੀ ਖਾ ਕੇ ਤੇ ਸਕੂਲ ਸਵੇਰ ਤੋਂ ਸਕੂਲ ਸ਼ੁਰੂ?
ਕਿੱਦਾਂ ਅਜੀਬ ਜਿਹਾ ਨਾਮ ਨਾ ਦੁੱਧ ਦੀ ਸਬਜ਼ੀ।
ਹੋਰ ਦੇਖੋ ਜੀ ਇੱਕ ਦੁੱਧ ਦੀ ਸਬਜ਼ੀ ਇਹ ਇਹਨਾਂ
ਚਲੋ ਕੱਲ ਤੋਂ ਸਕੂਲ ਸ਼ੁਰੂ ਆਪਾਂ।
ਮੈਂ
ਨੇ ਖਾਣੇ ਰਾਜਮਾ।
ਮੰਮੀ ਵਾਈਟਨਰ ਕਿੱਦਾਂ ਭੁੱਲ ਗਿਆ ਫਿਰ ਤੋਂ।
ਆਹ ਮੈਂ ਰਾਜਮਾ ਖਾਣੇ ਆ।
ਕੀ?
ਵਾਈਟਨਰ
ਚੱਲ ਕੋਈ ਗੱਲ ਨਹੀਂ ਉਹ ਕ- ਇੱਕ ਦਿਨ ਸਾਰ ਲਾ ਇਦਾਂ ਹੀ। ਲਓ ਜੀ ਅਸੀਂ ਰਾਜਮਾ ਨਾਲ ਖਾਣੀ ਇਹਨਾਂ ਨੇ ਦੁੱਧ ਦੀ ਸਬਜ਼ੀ ਨਾਲ ਖਾਣੀ ਹੈ। ਚਲੋ ਮਿਲਦੇ ਆ ਰੋਟੀ ਪਾਣੀ ਰੋਟੀ ਪਾਣੀ ਖਾ ਕੇ ਅੱਛਾ ਬੈਂਗਣ ਲੈਣੇ ਨਾਲ।
ਨਹੀਂ ਨਹੀਂ ਬੈਂਗਣ ਵੀ ਆ ਤੇ ਪਾ
ਓਕੇ ਮਿਲਦੇ ਰੋਟੀ ਪਾਣੀ ਖਾ ਕੇ ਫਿਰ ਤੁਹਾਨੂੰ। ਫੇਰ ਕਰਦੇ ਆ ਦੀ ਤਿਆਰੀਆਂ ਸਵੇਰ ਦੀ ਸਕੂਲ ਦੀਆਂ।
ਪੈਕ ਪੈਕ ਕਰ ਲਿਆ ਆਪਣਾ ਸਵੇਰੇ ਸਕੂਲ ਵਾਸਤੇ ਤੇ ਮੰਮਾ ਕੀ ਕਹਿੰਦੇ ਪਏ ਆ?
ਦੇਖੋ ਜੀ ਕਿਚਨ ਹੋ ਗਈ ਆ ਹੁਣ ਸਾਰੀ ਸਾਫ ਠੀਕ ਆ ਹਾਏ।
ਕਲੀਨ ਹੋ ਗਈ ਇੱਕਦਮ ਕਿਚਨ ਕਿੱਥੇ ਗਏ?
ਥੱਕ ਗਏ?
ਇੱਧਰ ਪਾਸਤਾ ਉਬਾਲ ਲਿਆ ਉਬਾਲ ਕੇ ਰੱਖ ਲਿਆ ਪਾਸਤਾ।
ਕੱਲ ਤਾਂ ਮੈਂ ਥੱਕਣਾ ਭਰਾਵਾ। ਆ ਪਾਸਤਾ
ਠੀਕ ਆ।
ਅੱਜ ਨਾਲੇ ਉਹ ਯਾਰ ਤੁਸੀਂ ਬਣਾਉਣਾ ਸੀਗਾ।
ਆਹੋ ਬੇਸਣ।
ਇੱਧਰ ਕਰੇਲੇ ਮੈਂ ਦੱਸਦੀ ਆ ਇੱਧਰ ਕਰੇਲੇ ਵੀ ਛਿੱਲ ਲਏ ਆ, ਸਵੇਰੇ ਬਣਾਵਾਂਗੇ। ਯਾਰ ਬੇਸਣ ਸ਼ਾਮੀ ਬਣਾਉਣਾ ਸੀ ਸ਼ਾਮੀ ਕੋਈ ਆ ਗਿਆ।
ਆਓ ਪਾ
ਉਹੀ ਮੈਂ ਕਿਹਾ ਬੇਸਣ ਬਣਾਉਣਾ ਸੀ ਬੇਸਣ ਬਣਾਇਆ ਨਹੀਂ
ਉਹਦੇ ਕਰਕੇ ਵੀ ਸਾਨੂੰ ਟਾਈਮ ਨਹੀਂ ਲੱਗਾ ਹੈਗਾ ਸਵੇਰੇ। ਹੁਣ ਕੱਲ ਕੱਲ ਇਹਨਾਂ ਨੇ ਸਕੂਲ ਚਲ ਜਾਣਾ ਪਹਿਲਾਂ ਕਹਿੰਦੇ ਸਵੇਰੇ ਤੇ ਫੇਰ ਕੱਲ ਬਣਾਵਾਂਗੇ ਤੇ ਕੱਲ
ਚਲੋ ਕੱਲ ਬਣਾਇਆ
ਚਲੋ ਕਰੀਏ ਫੇਰ ਵਲੌਗ ਦਾ ਐਂਡ
ਦਿਖਾਵਾਂਗੇ ਨਾਲੇ ਸਵੇਰੇ ਪਹਿਲਾ ਦਿਨ ਆ ਸਕੂਲ ਦਾ
ਉਹ ਬਲੌਗ ਐਂਡ ਕਰ ਦੋ ਇੱਥੇ ਹੀ ਆਇਓ ਮੈਂ ਚੱਲ
ਹੁਣ ਆਪਾਂ ਕਰਦੇ ਆਪਣੇ ਵਲੌਗ ਦਾ ਐਂਡ
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਭ ਤੁਸੀਂ ਸਾਨੂੰ ਇਹ ਦੱਸਿਓ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਕਿੱਦਾਂ ਲੱਗਦੇ ਆ ਤੇ ਹੁਣ ਆਪਾਂ ਕਰਦੇ ਆਪਣੇ ਵਲੌਗ the and bye.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.